ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖ ਪੰਜਨੀ ਸਾਹਿਬੇ ਗੋੜੀ ਮਹੱਲਾ ਪੰਜਵਾ ਬਾਜੇ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾਧੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਭ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਰਜਾਨੀਆ ਨਾ ਝਾਪੈ ਅਰਾਦੇ ਉਠ ਤਰੀ ਜਗ ਜੀਵਨਾ ਮਿਰ ਠਾਕੁਰ ਅਗਬ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤਤੀ ਬਾਵਨਾ ਲੱਗ ਗਈ ਸਤਿਗੁਰੁ ਖੇ ਆਪੇ ਗੁਰ ਨਾਰਾਇਣ ਦਇ ਗੁਰ ਗੁਰ ਸੱਚਾ ਸਰਜਣਹਾਰੇ ਗੁਰ ਤੁਟੇ ਸਭ ਕੁਝ ਪਾਇਆ ਜਨ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾਂ ਤੋਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਤਿਵਕ ਕੋ ਦਿਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਣੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿਜਾ ਗੁਰ ਫਰਮਾਏ ਇਛ ਪੁਣੀ ਪੂਰੀ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਈ ਪਾਈ ਪ੍ਰਭ ਸਾਚੀ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਮ ਸਗਲ ਲੋਕ ਕਾ ਬਿਨ ਸਿਥਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਏ ਨਾ ਵਰਤਨ ਵਸੈ ਮਨ ਆਏ ਜਪ ਮੰਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਬਖਾਣੀ ਰਹਾਉ ਇਕ ਸਬਿਨ ਨਾਹੀ ਦੂਜਾ ਕੋਈ ਜਾਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਦਰ ਮੀਤ ਸੁਖਾ ਕਰ ਏਕੇ ਹਰ ਹਰ ਅਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਕੋਟ ਬਿਗਨ ਹਿਰੇ ਕਿਨਵਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੇ ਜਪ ਹਰ ਚਰਨੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾ ਕੇ ਦੇਵ ਸਹਿ ਭਗਵਾਨੇ ਔਖ ਮੰਤਰ ਤੰਤ ਸਭਿ ਸਾਰੇ ਕਰਨੇ ਹਰਿ ਦੈ ਮਹ ਧਾਰੇ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਲ ਬਖਾਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਤਾਰੇ ਨਿਰਮਲ ਗੁਣ ਗਾਵੋ ਦਿੱਤ ਨੀਤੇ ਗਈ ਬਿਯਾਦ ਉਬਰੇ ਜਨ ਮੀਤੇ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵੈ ਪਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾ ਥਿਰ ਕਰ ਬੈ ਸੂ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾ ਸਵਾਰੇ ਰਹਾਉ ਦੁਸ਼ਟ ਦੂਦ ਪਰ ਬੇਸਰ ਬਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰਸ ਪੀਨੇ ਨਿਰਪ ਹੋਏ ਪਦੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾ ਦੇ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਬਿਰ ਮੋਹਨਿਰ ਗੁਨਾ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨ ਹਾਰੇ ਹੀਦ ਕਰੈ ਅਰ ਬੋਥ ਸੰਤਾਵੈ ਆਇਓ ਸਰਨ ਤੁਹਾਰੀ ਕਰ ਕਰ ਹਾਰਿ ਅਨਕ ਬਹੁ ਭਾਤੀ ਛੋਟੈ ਕਤ ਹੋ ਨਾਹੀ ਏਕ ਬਾਤ ਸੁਨ ਤਾਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਦ ਮਿਲੇ ਮੋਹਿ ਤਨ ਤੇ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲਈ ਓਏ ਬਹਾ ਬਖਾ ਜੀ ਸਹਜ ਸੁਖੀਲੀ ਪਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕਾ ਪਨੀ ਲਾਇਉ ਸੇਵੇ ਬਿਗ ਨਾ ਲਾਗੇ ਜਬ ਅਲਖਾ ਪੀਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰਨਾਮ ਤੇ ਆਈ ਰਹਾ ਸਭ ਨਿ ਥਾਇ ਰਵਿਆ ਆਪੇ ਆਜੁਗਾ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਹੋਏ ਸੰਤਾਪੇ ਗੁਰ ਕੇ ਚਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਿਗੁਰ ਤੁਠੇ ਪਾਰ ਬ੍ਰਹਮ ਪ੍ਰਭ ਪਏ ਰਖਵਾਲੇ ਜਿੱਥੇ ਕਿਥੇ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਏ ਰੂਹ ਗਏ ਸਗਲੇ ਸੁਖ ਪਾਏ ਗੁਰਦੁ ਘਾਟਿਐ ਦਿਨੋ ਦਾਲੇ ਸਫਲ ਜਨਮ ਜੀਵਨ ਪਰਵਾਨ ਰਹਾਉ ਕਾਜ ਕਥਾ ਅਮਰਿਤ ਪ੍ਰਭਾ ਨੇ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਸਾਧਗੁਰੂ ਪੂਰੇ ਸੁਖ ਉਪਜੇ ਬਾਜੇ ਅਨਹਤ ਤੂਰੇ ਰਹਾਉ ਤਾ ਪਾਵ ਸੰਤਾ ਬਿਨਾਸੇ ਹਰਿ ਸਿਮਰਤ ਕਿਲ ਵਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀ ਹੈ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾ ਲਾ ਬਿਕਸੇ ਸਭ ਪਰਵਾਰਿਆ ਕਰ ਸਤਿਗੁਰਿਆ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਏ ਪੂਰਨ ਇਚ ਪੁਜਾਰਿਆ ਬਿਲਾਵਲੇ ਬਹੱਲਾ ਪੰਜਵਾ ਰੋਗ ਆ ਪ੍ਰਭ ਆਪ ਗਵਾਇਆ ਨੀਦ ਪਈ ਸੁਖ ਸਹਜ ਕਰ ਆਇਆ ਰਹਾਉ ਰਜ ਰਜ ਭੋਜਨ ਖਾਵ ਮੇਰੇ ਪਾਈ ਅਮਰਤ ਨਾਮ ਰਿਦਮਹਿ ਤਿਆਈ ਨਾਨਕ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਪ ਸੰਤਸ ਅਗਲੇ ਗਏ ਬਿਨ ਸੇਤੇ ਰੋਗੇ ਪਾਰ ਬ੍ਰਹਮ ਤੂ ਬਖਸੇ ਸੰਤ ਰਤੂ ਗੇ ਰਹਾਉ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ aroge ਗੁਨ ਗਾਵਨਿਤ ਰਾਮ ਕੀ ਇਹ ਅਵਖਧ ਜੋਗੇ ਆਏ ਬਸੂ ਕਰ ਜਿਸ ਮੈਂ ਇਹ ਪਲੇ ਸੰਜੋਗੇ ਨਾਨਕ ਪ੍ਰਭ ਸੁਪਰਸਨ ਪਏ ਲਹ ਹੈ ਗਈ ਵਿਯੋਗ ਬਿਲਾਵਲ ਮਹੱਲਾ ਪੰਜਵਾਂ ਬੰਦਰ ਕਟਿਆ ਪ੍ਰਭੂਆ ਕਿਰਪਾਲੇ ਦੀਨ ਧਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲੇ ਗੁਰੂ ਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮਨ ਤਨ ਸਿੱਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਕਤ ਹਰਿ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਬਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਬਲਾਈ ਕਿਲ ਵਿਖ ਉਤਰ ਸੁਧ ਹੋਏ ਸਾਧੂ ਸਰੜਾਈ ਸੋਨਤ ਜਪਤ ਹਰ ਨਾਮ ਜਸਾ ਕੀ ਦੂਰੇ ਬਲਾਈ ਮਹਾ ਮੰਤਰ ਨਾਨਕ ਕਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰਿ ਹਰਿ ਹਰ ਅਰਾਧੀਏ ਹੋਈਐ aroge ramchandra ki lashtaka jin maria ro grahav gur pura har japit kit ch bhoge satsangat kai varnai milia sanjoge ਜੀ ਸਿਮਰ ਸੁਗ ਪਾਈਏ ਬਿਰਸੈ ਬਿਯੋਗੇ ਨਾਨਕ ਪ੍ਰਭ ਸਰਨਾਂ ਗਿ ਚੇ ਕਰਨ ਕਰਨ ਜੋਗੇ ਰਾਗ ਬਿਲਾਵਲ ਮਹੱਲਾ 5 ਤੋਂ ਪਦੇ ਕਰ 5 ਇੱਕ ਓੰਕਾਰ ਸਤਿਗੁਰ ਪ੍ਰਸਾਦਿ ਖਾਵ ਰੂਪ ਸਾਭ ਤਿਆਗੇ दारू ਨਾਮ ਲਿਆ ਤਾਪ ਸਭ ਢਕੀ ਰੋਗ ਸੀਤਲ ਮਨ ਪਇਆ ਗੁਰਪੂਰਾ ਅਰਾਧੇ ਸਗਲਾ ਦੁੱਖ ਗਇਆ ਰਖਨ ਹਾਰੇ ਰੱਖੇ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾ ਦੇ ਕੀਨਾ ਆਪਣਿਆ ਸੇਮਰ ਸੇਮਰ ਮੈਨੂੰ ਤਰਨ ਸੁਖੀ ਢਾਨਕ ਨਿਰਭਇਆ ਬਿਲਾਵਲ ਮਹੱਲਾ ਪੰਜਵਾਂ ਰੋਗ ਬਿਟਾਇਆ ਆਪਰ ਉਪਜੇ ਸੁਖ ਸਾਤ ਵਡ ਪ੍ਰਤਾਪ ਅਚਰਜ ਰੂਪ ਹਰ ਕੀ ਟੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਣਾ ਗਤੀ ਜੋ ਸਦਾ ਸਹਾਈ ਬਿਰਥੀ ਕਦੇ ਨ ਹੋਵੀ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾਣ ਲੱਗਈ ਪਾਰਬ੍ਰह्म ਸਰਣਾਇ ਜੋ ਗਿਰਦ ਹਮਾਰੇ ਰਾਮਕਾਰ ਦੁਖ ਲੱਗੇ ਨਾ ਪਾਈ ਸਤਿਗੁਰ ਪੂਰਾ ਪੇਟਿਆ ਜਿਰਪੰਦ ਬਣਾਈ ਰਾਵਨਾ ਓਖਾ ਦੀ ਏਕਾਲ ਵਿਲਾਈ ਰਹਾ ਰੱਖ ਲਈ ਤਨ ਰੱਖਣ ਹਾਰ ਸਭ ਯਾਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲੇ ਮਹਲਾ 5 ਆਪਣੇ ਬਾਲਕਾ ਬਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸੰਸਾਰ ਅਨੰਦ ਪਈ ਪੂਰਨ ਪਈ ਸੇਵ ਰਹਾਉ ਭਗਤਨਾ ਕੀ ਬੇਨਤੀ ਸੁਣੀ ਪ੍ਰਭ ਆਪੇ ਰੋਗ ਮਿਟਾਏ ਜਿਵਾਲੈਣ ਜਾ ਕਵਟ ਪ੍ਰਤਾਪੇ ਦੁਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਜ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮਹੱਲਾ ਪੰਜਵਾਂ ਤਾਪ ਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਰ ਰੱਖੀ ਸਾਰੇ ਸੰਸਾਰ ਹਾ ਕਰਮਸ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਜ ਜੀ ਨੋ ਜਾਜ ਕੀ ਲਾਜ ਰਖੇ ਮਿਹਰਵਾਲੇ ਗੁਰੂ ਨਾਨਕ ਬੋਲੇ ਦਰਗਹਿ ਪਰਵਾਣੇ ਬਿਲਾਵਲ ਮਹੱਲਾ ਪੰਜਵਾਂ ਤਾ ਪਾਪ ਤੇ ਰਖੇ ਆਪੇ ਸੀਤਲ ਪੈ ਗੁਰ ਚਰਨੀ ਲਾਗੇ ਰਾਮਨਾਮ ਹਿਰਦੇ ਮਹਿਜਾ ਪ੍ਰਹਾਉ ਕਰਿ ਕਿਰਪਾ ਹਥ ਪ੍ਰਭ ਜੀ ਨੇ ਜਗਤ ਉਦਾਰ ਨਵਖੰਡ ਪ੍ਰਤਾਪੇ ਦੁਖ ਬਿਨਸੇ ਸੁਖ ਅਨੰਦ ਪ੍ਰਵੇਸ਼ਾ ਤ੍ਰਿਸਨ ਬੁਝੀ ਮਨ ਤਨ ਸੱਚੇ ਤਰਾਪੇ ਅਨਾਤ ਕੁਨਾ ਸਰਣ ਸਮਰੱਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪਗਦ ਬੁਸ਼ਲ ਪੈ ਪੰਜੇ ਨ ਸਵਾਮੀ ਗੁਰ ਗਾਬਤ ਨਾਨਕ ਆਲਾਪੇ ਸੋਰਠ ਮਹੱਲਾ ਪੰਜਵਾ ਕਰਿ ਸੁਨਾਨ ਸਿਮਰ ਪ੍ਰਭ ਆਪਣਾ ਮਨ ਤਨ ਪਏ ਅਰੂਗਾ ਕੋਟ ਬਿਗਨਲਾ ਥਿ ਪ੍ਰਸਰਨ ਪ੍ਰਗਟਿ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾ ਸੱਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਆਲਾ ਸੰਤਾ ਕੀ ਪੈ ਰਖਦਾ ਆਯਾ ਬਿਰਧ ਪ੍ਰਤਪਾਲਾ ਹਰਿ ਅੰਮ੍ਰਿਤ ਨਾਂ ਭੋਜ ਨਿਤ ਪੁੰਚੋ ਸਰਬ ਵਿਲ ਬੁਖ ਪਾਵੂ ਜਰਮਰਤਾਪ ਸਵਨਾਠਾ ਗੁਣ ਗੋਬਿੰਦ ਨਿਤ ਕਾਵੂ ਸੁਣੀ ਅਰਦਾਸੁ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੁਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੀ ਚਰਨਹਿ ਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਹੋਬਰੇ ਸਤਿਗੁਰ ਕੀ ਸਿਣਾਈ ਜਾ ਕੇ ਸੇਵਨਾ ਬਿਰਥੀ ਜਾਈ ਰਹਾ ਕਰ ਮੈਂ ਸੁਖ ਬਹਰ ਫੁਲ ਸੁਕਾ ਪ੍ਰਭ ਆਪਣੇ ਪਏ ਦਿਆਲਾ ਨਾਨਕ ਬਿਗਣਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਟੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਭ ਆਪਣੇ ਕਿਰਪਾ ਤਾਰੀ ਹਾੜ ਫਿਰ ਅਰਦਾਸ ਸਵਾਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰੱਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਈ ਸੋਈ ਪਾਉ ਆਪਰੇਖ ਸਮ ਪ੍ਰੋਸਾ ਕਾ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲੇ ਅਦੇਸਨ ਸੋਰਠ ਮਹੱਲਾ ਪੰਜਵਾਂ ਸਿਮਰਿ ਸਿਮਰਿ ਗੁਰ ਸਤਿਗੁਰਿ ਆਪਾ ਨਾ ਸਗਲਾ ਦੁੱਖ ਮਿਟਾਇਆ ਤਾਬ ਰੋਗ ਗਏ ਗੁਰਬਚਨਿ ਮਨਿ ਛੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਵਿਦਾ ਤਰਹਾਉ ਆਨੰਦਿ ਬਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਪੈ ਧਿਆਲਾ ਜੈ ਜੈ ਕਰ ਪੈ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠ ਪਾਲਾ ਪੰਜਵਾਂ ਦੁਰਦਕਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰਬਰਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਉ ਮਨ ਤਨ ਦੇ ਸੁਖਾਲੀ ਰਹਾਉ ਪਦ ਦੁਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ਼ਲੇ ਸਭ ਸਾਚੇ ਸਾਇ ਸੁਣ ਨਾਨਕ ਕੀ ਅਰਦਾਸਾ ਸੁਰਟ ਮਹੱਲਾ ਪੰਜਵਾਂ ਬਖਸ਼ਿਆ ਪਾਰਬਨ ਪਰਮੇਸ਼ਰ ਸਗਲੇ ਰੋਗ ਬਿਦਾਰਿ ਗੁਰਪੂਰੀ ਕੀ ਸਰਣੀ ਉਭਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾ ਪੂਤਾਰੇ ਸਤਿਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੇ ਪਿਆਰੀ ਹਰ ਗੋਬਿੰਦ ਗੁਰ ਆਖਿਆ ਵੱਡੀ ਬੜਾਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੁਰਤ ਮਹੱਲਾ ਪੰਜਵਾਂ ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਆਸਰੇ ਪੈ ਲਾਗ ਹਰ ਚਰਨੀ ਗੋਬਿੰਦ ਕੀ ਗੁਣ ਗਾਏ ਪਲੋ ਸਮੂਰਤ ਪੂਰਾ ਸਾਜ ਸੈ ਅਰੰਧ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮੇਲੇ ਸੁਆਮੀ ਪ੍ਰੀਤ ਵਿੱਚ ਆਪਣੇ ਘਰ ਮੰਦਰ ਸੁਖਤਾਈ ਹਰਨਾਮ ਨਾਮ ਨਾਨਕ ਜਨ ਪਾਇਆ ਸਗਲੀ ਇੱਥੇ ਪੂਜਾਈ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਰਮੇਸ਼ਰੈ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉबरे ਕਾਰਜ ਸਗਲੇ ਸਵਾਰੇ ਹਰ ਜਨ ਸਿਮਰਿਆ ਨਾਮ ਅਧਾਰੇ ਤਾਂ ਤੇ ਉਤਾਰੇ ਸਤਿਗੁਰੂ ਪੂਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਨੰਦ ਕਰਹਿ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇਆ ਵੱਡੀ ਬੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਧਿਆਈ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾ ਸਤਿਗੁਰੂ ਪੂਰੇ ਤਾਪ ਕੋ ਆਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪਏ ਦਿਆਲਾ ਦੁਖ ਮਿਟਿਆ ਸਭ ਪਰਿਵਾਰੀ ਤਰਵਿਨ ਦਾਨ ਬੰਗਲ ਅਸਰੂਪਾ ਹਰਿ ਕਾ ਨਾਮ ਆਧਾਰੂ ਨਾਨਕ ਪਤ ਰਾਖੀ ਪਰਮੇਸ਼ਰ ਉਜਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾ ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕਿਆ ਪੈ ਰੱਖੇ ਪੂਰਨ ਪਈ ਬਡਾਈ ਪਾਰ ਬ੍ਰਹਮ ਪੂਰਾ ਬੇਰ ਨਾਲੇ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅੰਜ ਨਾਨਕ ਨਾਮ ਜਿਐ ਜੀ ਪ੍ਰਾਨ ਕਾ ਦਤਾ ਆਪਣੇ ਦਾਸ ਕੋ ਕੰਠ ਲਾਇ ਰੱਖੇ ਜੂ ਬਾਰਕ ਪਿਤ ਮਾਤਾ ਸੁਰਟ ਮਹੱਲਾ ਪੰਜਵਾ ਠਾਂਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰ ਪੂਰੇ ਹੈ ਰਾਖੀ ਸਰਨਤ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖਵਾਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੀ ਮਨ ਹੁਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਵਿਚਾਰੂ ਆਪਣੀ ਕਿਰਪਾ ਧਾਰੀ ਤਿੰਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਓ ਸਾਖੀ ਤਿੰਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸਾ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਬ ਮਹੱਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਚ ਸਹਿਜ ਅਨੰਦ ਗੁਣ ਗਾਈ ਦੂਤ ਦੂਸ਼ਟ ਸਭ ਹੋਈ ਖਿਆ ਗੁਨੇ ਅਬ ਗੁਨ ਪ੍ਰਭ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਕਤੁਲ ਬਡਾਈਓ ਚ ਤਬ ਨਾਸੀ ਨਾਨਕ ਉਤਰੈ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ